ਲੈ ਵੀ ਸੱਜਣੋ, ਅੱਜ ਨਾ ਮੱਝ ਇੱਕ ਲੱਗਿਆ ਬਾਈ ਕੋਲੇ ਦਿਖਾਉਣ, ਘਰੇਲੂ ਸੱਜਣਾ, ਬਹੁਤ ਕਮਾਲ ਦੀ ਮੱਝ ਦਿਖਾਉਣ ਲੱਗਿਆ। ਇਹ ਮੰਨ ਲਓ ਵੀ ਚੰਗੇ ਕੱਦ ਕਾਠ ਵਾਲੀ, ਚੰਗੇ ਰਿਕਾਰਡ ਵਾਲੀ, ਚੰਗੇ ਦੁੱਧ ਵਾਲੀ ਤੇ ਚੰਗੇ ਏਰੀਏ ਦੀ ਮੱਝ ਕਹਿ ਲਈਏ। ਪਿੰਡ ਰੋੜੇਵਾਲ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਇਹ ਮੰਨ ਲਓ ਵੀ ਬਾਰਡਰ ਏਰੀਆ 'ਚ ਆ ਗਿਆ। ਬਹੁਤ ਟੌਪ ਦੀਆਂ ਮੱਝਾਂ ਹੁੰਦੀਆਂ ਇਸ ਏਰੀਏ 'ਚ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਰੇਟ ਆ ਜਿਹੜਾ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ, ਲਾਸਟ ਤੱਕ ਜੁੜੇ ਰਹੋ। ਤੇ ਬਾਕੀ ਆ ਜਾ ਕਰੀ ਲਿਆ ਕੈਮਰਾ ਇੱਧਰਲੇ ਬੰਨੇ। ਹੋਰ ਕੀ ਹਾਲ ਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਲਬੀਰ ਸਿੰਘ ਜੀ, ਮੋਬਾਈਲ ਨੰਬਰ ਅਠੱਤਰ ਇੱਕ ਸੌ ਤਰਤਾਲੀ ਸਤਾਸੀ ਸੱਤ ਸੌ ਇੱਕੀ,
ਹਾਂਜੀ। ਅਠੱਤਰ ਇੱਕ ਸੌ ਤਰਤਾਲੀ ਸਤਾਸੀ ਸੱਤ ਸੌ ਇੱਕੀ।
ਸਤਾਸੀ ਸੱਤ ਸੌ ਇੱਕੀ ਇੱਕੀ।
ਬਲਵੀਰ ਸਿੰਘ ਜੀ, ਜੇ ਗੱਲ ਕਰ ਲਈਏ, ਸੂਆ ਮੱਝ ਕਿਹੜਾ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ, ਜੈਨੀਅਨ ਓਰੀਜਨਲ ਜੀ।
ਤੀਜਾ, ਓਰੀਜਨਲ ਆ। ਇਹ ਆਪਣੇ ਘਰ ਦੀ ਪਾਲੀ ਹੋਈ ਆ ਜਾਂ ਕਿਵੇਂ ਆ?
ਨਹੀਂ ਜੀ, ਇਹ ਲਿਆਂਦੀ ਹੋਈ ਹੈ ਆਪਣੀ ਬਾਕੜ ਤੋਕੜ ਗੱਬਣ ਲੈ ਕੇ ਆਏ, ਤਿਆਰ ਕਰਕੇ ਵੇਚੇ ਨੇ।
ਤੋਕੜ ਗੱਭਣ ਵੀ, ਤੋਕੜ ਗੱਭਣ ਤਿਆਰ ਕਰਕੇ ਵੇਚਦੇ। ਠੀਕ ਹੈ ਗੱਲ। ਇੱਕ ਬਾਈ ਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ, ਨਹੀਂ ਉਸ ਤਰ੍ਹਾਂ ਬਾਈ ਕਹਿ ਵੀ ਸਕਦਾ ਵੀ ਯਾਰ ਘਰ ਦੀ ਮੱਝ ਹੈ। ਬਾਈ ਕਹਿੰਦਾ ਤੋਕੜਾਂ ਗੱਭਣਾਂ ਲੈਂਦੇ ਆ, ਪਰ ਲੈਂਦੇ ਆ ਚੰਗੀ ਕੁਆਲਿਟੀ ਵਾਲੀਆਂ, ਤੇ ਉਹ ਕੰਮ ਬਾਈ ਕਹਿੰਦਾ ਕਰ ਲੈਣਾ ਵੀ ਤਿਆਰ ਕਰਕੇ ਮੌਕੇ ਤੇ ਵੇਚ ਲੈਂਦੇ ਇੱਕ ਅੱਧੀ, ਹਨਾ।
ਹਾਂ ਹਾਂਜੀ ਹਾਂਜੀ, ਤਿਆਰ ਕਰ, ਹਾਂਜੀ ਹਾਂ।
ਤੋਰੋਗੇ ਖੋਲ ਕੇ?
ਤੋਰ
ਆ ਤੋਰ ਦੋ ਖੋਲ ਕੇ। ਤੇ ਇੱਕ ਵਾਰੀ ਸੱਜਣੋ ਤੁਰਦੀ ਦੀ ਜੱਜਮੈਂਟ ਕਰਾ ਦਾਂਗੇ। ਸੂਆ ਬਾਈ ਕਹਿੰਦਾ ਓਰੀਜਨਲ ਤੀਜਾ। ਤੇ ਬਲਵੀਰ ਬਾਈ, ਦਿਨ ਕਿੰਨੇ ਕੱਢ ਦੂਗੀ?
ਦਿਨ ਦਸ ਦੇ ਲਗਭਗ ਲੈ ਰਹੀ ਹੈ ਜੀ, ਅੱਠ ਤੋਂ ਦਸ ਦਿਨ।
ਅੱਠ ਤੋਂ ਦਸ ਦਿਨ, ਹਨਾ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਵੀ ਤਿਆਰੀ ਮੱਝ ਦੀਆਂ ਇਹ ਮੰਨ ਲਓ ਵੀ ਬਾਹਲੀ ਫੜਾਕੇ ਵਾਲੀ ਤਿਆਰੀ ਕਰੂਗੀ। ਤੇ ਬਾਕੀ ਚਮਕ ਤੇ ਬਰੀਕ ਫੁੱਲ ਤੇ ਸੁਭਾਅ ਚੈੱਕ ਕਰ ਸਕਦੇ ਹੋ, ਬਿਲਕੁਲ ਠੰਡੀ ਸੀਲ। ਚਵਾਈ ਦੀ ਕਿਵੇਂ ਆ ਬਾਈ?
ਚੁਆਈ ਦੇ ਇੱਕ ਨੰਬਰ।
ਕਾਦੀ ਆ ਗਈ ਠੰਡੀ ਸੀਲ। ਤੇ ਦਿਨ ਜਿਵੇਂ ਬਾਈ ਨੇ ਦੱਸੇ ਨੇ ਨਾ ਵੀ ਅੱਠ ਦੇ ਲਗਭਗ ਦਸ ਦੇ ਕੱਢਦੀ ਆ। ਮੋੜ ਲਿਆ ਬਾਈ, ਘੁਮਾ ਲਿਆ ਘੁਮਾ ਲਿਆ ਘੁਮਾ ਲਿਆ। ਥੋੜਾ ਜਿਹਾ ਕਹਿ ਲਈਏ ਬਾਹਰਲੇ ਬੰਨੇ ਨਾ ਪਸ਼ੂ ਬਾਈ ਹੋਰੀ ਘੱਟ ਕੱਢਦੇ ਆ। ਸੂਆ ਓਰੀਜਨਲ ਤੀਜਾ, ਅੱਠ ਤੋਂ ਦਸ ਦਿਨ ਪੈਂਡਿੰਗ ਆ। ਬਾਈ ਤਾਜੀ ਦਾ ਆਪਣਾ ਕਹਿ ਲਈਏ ਵੀ ਕਿੰਨਾ ਕੁ ਰਿਕਾਰਡ ਦੱਸਿਆ ਇਹਦਾ?
ਇਹਦਾ ਦੱਸਿਆ ਜੀ ਸੋਲਾਂ ਤੋਂ ਸਤਾਰਾਂ, ਸਾਢੇ ਸਤਾਰਾਂ ਲੀਟਰ ਦੁੱਧ ਕੱਢਿਆ ਅਗਲੇ ਨੇ।
ਠੀਕ ਆ ਗੱਲ। ਆਪਾਂ ਕਿੰਨੇ ਟਾਈਮ ਦੀ ਗੱਭਣ ਲੈ ਕੇ ਆਏ ਤੇ?
ਆਪਾਂ ਤਿੰਨ ਮਹੀਨਿਆਂ ਦੀ ਗੱਭਣ ਲੈ ਕੇ ਇਹਦੀ ਚੈੱਕ ਪਾਸ ਕਰਾ ਕੇ ਤੇਰਾਂ ਤੋਂ ਸਾਢੇ ਤੇਰਾਂ ਲੀਟਰ ਦੁੱਧ ਦੀ ਉਸ ਟਾਈਮ।
ਠੀਕ ਆ ਗੱਲ। ਤੇਰਾਂ ਤੋਂ ਸਾਢੇ ਤੇਰਾਂ ਤਿੰਨ ਮਹੀਨਿਆਂ ਦੀ ਚੈੱਕ ਪਾਸ ਥੱਲੇ ਹੈਗਾ ਸੀ ਜੇ ਗੱਲ ਕਰ ਲਈਏ।
ਹਾਂਜੀ ਹਾਂਜੀ,
ਉਹ ਠੰਡੀ ਦਾ ਬਹੁਤ ਊਂ ਥੋੜਾ ਜਿਹਾ ਡਰਦੀ ਆ ਨਾ, ਆ ਹਿੱਲਣ ਜੁੱਲਣ ਵਾਲਾ ਸੀਨ ਨਹੀਂ ਹੈਗਾ।
ਹਾਂ ਹਾਂ, ਉਹ ਫਿਰ ਜਮੀ ਜਮੀ ਨਹੀਂ
ਇੱਥੋਂ ਦਿਖਾ ਦੀ ਕਰੀ ਵੇ, ਥਣ ਥੁਣ ਐ ਲੱਗਿਆ ਤੇ ਗਾਂ ਵਾਲਾ ਕੰਮ ਹੀ ਆਉਂਦਾ।
ਜਮਾ।
ਤੇ ਇੱਥੋਂ ਕਰਾ ਦੀ ਚੈੱਕ। ਤੇ ਲੇਵਾ ਕਹਿ ਲਈਏ ਬਾਈ ਜਮਾ ਨਾਲ ਲੱਗਮਾ ਜਿਹਾ ਰੱਖਦੀ ਆ, ਟੁੱਟਮਾ ਜਾਂ ਨਹੀਂ ਕਹਿ ਲਈਏ ਕਿਸੇ ਵੀ ਪੱਖ ਤੋਂ ਰੱਖਦੀ। ਤੇ ਅੱਠ ਤੋਂ ਦਸ ਦਿਨ ਘੱਟੋ ਘੱਟ ਕਹਿ ਲਈਏ ਤਰੀਕ ਦੇ ਹਿਸਾਬ ਨਾਲ ਚੱਲੂ ਨਾ।
ਹਾਂ ਹਾਂ ਜੀ ਹਾਂ,
ਕਿੰਨਾ ਕੁ ਦੁੱਧ ਪਾ ਸਕਦੀ ਐ ਐਤਕੀ?
ਇਹ ਦੁੱਧ ਪਾ ਸਕਦੀ ਹੈ ਸਤਾਰਾਂ, ਸਾਢੇ ਸਤਾਰਾਂ ਤੋਂ ਅਠਾਰਾਂ ਲੀਟਰ ਤੱਕ ਜਾ ਸਕਦੀ।
ਵੀ ਉਹਨਾਂ ਕੀ ਦੱਸਾਂਗੇ ਜਿੰਨਾ ਕੁ ਕਹਿ ਲਈਏ ਵੀ ਪਿਛਲੇ ਸੂਏ ਦਾ ਆ ਕਿਲੋ ਖੰਡ।
ਹਾਂ ਜੀ ਹਾਂ, ਜਿੰਨਾ ਪਿਛਲੇ ਸੂਏ ਦਾ
ਉਹੀ ਗੱਲ ਆ ਵੀ ਮਾਲਕ ਦੇ ਘਰੇ ਜਾ ਕੇ ਵੱਧ ਜੇ ਫਿਰ ਉਹ ਸਵਾਦ ਜਿਹੇ ਵਾਲਾ ਕੰਮ ਹੋ ਜਾਂਦਾ।
ਮਾਲਕ ਦੇ ਘਰੇ ਵੱਧ ਸਕਦੀ, ਵੱਧ ਸਕਦੀ। ਉਹੀ ਉਹੀ ਗੱਲ ਕਰ ਰਹੇ ਹਾਂਗੇ ਆਪਾਂ।
ਠੀਕ ਹੈ। ਕਿਹੜੇ ਏਰੀਏ ਦੀ ਮੱਝ ਆ ਬਾਈ ਆਪਣੇ?
ਇਹ ਧਮਤਾਨ ਸਾਹਿਬ ਤੋਂ ਲਈ ਤੀ ਆਪਾਂ ਨੇ।
ਧਮਤਾਨ ਸਾਹਿਬ ਏਰੀਏ ਦੀ।
ਹਾਂ, ਜੇਕਰ ਗੱਲ ਹੁੰਦੀ ਆਪਾਂ ਗੱਲ ਵੀ ਕਰਾ ਦਾਂਗੇ ਅਗਲੇ ਦੀ।
ਗੱਲਬਾਤ ਵੀ ਕਰਾ ਦਾਂਗੇ। ਠੀਕ ਆ ਗੱਲ। ਬਾਈ ਕਹਿੰਦਾ ਗੱਲਬਾਤ ਵੀ ਕਰਾ ਦਾਂਗੇ। ਤੇ ਇੱਥੋਂ ਮਾਰ ਦੀ ਗੈਰੀ ਕੈਮਰਾ ਥੋੜਾ ਜਿਹਾ। ਉਦਾਂ ਸੁਭਾਅ ਦੀ ਠੰਡੀ ਆ ਤੇ ਓਪਰਾ ਜਿਹਾ ਕਹਿ ਲਈਏ ਵੀ ਬਾਹਰ ਬੂਰ ਨਹੀਂ ਨਿਕਲਦੀ ਹਨਾ।
ਬਾਹਰ ਨਹੀਂ ਨਿਕਲੀ, ਹਾਂ ਬਾਹਰ ਕਰਕੇ ਫਿਰ ਥੋੜ੍ਹਾ ਜਿਹਾ ਕਰਦੇ ਨੇ ਪਸ਼ੂਆਂ ਕਰਕੇ ਕੁਛ।
ਠੀਕ ਆ ਗੱਲ। ਕਿੰਨਾ ਰੇਟ ਕੀ ਰਹੂਗਾ ਇਹਦਾ ਬਾਈ?
ਮੁੱਲ ਬਾਈ ਇੱਕ ਰਾਤ ਚਾਹੇ ਦੋ ਲੱਖ ਲੈ,
ਜਮ ਜੇਬ 'ਚ ਪਾਉਣ ਵਾਲਾ ਕੰਮ ਹੀ ਕਰਨਾ।
ਚਾਹੇ ਇੱਕ ਪਚਾਨਵੇਂ ਕਰਾ ਲੈ, ਇੱਕ ਪਚਾਸੀ ਦੀ ਝੋਟੀ ਦੇਵਾਂਗੇ, ਪਚਾਸੀ ਹਜ਼ਾਰ ਦੀ ਝੋਟੀ ਦੇਵਾਂਗੇ।
ਹੂੰ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਦੇਣੀ ਆ, ਉਹ ਚੋਂ ਮਾਨ ਤਾਨ ਜਾਂ ਥੋੜਾ ਜਿਹਾ ਛੋਟ ਛੱਪਾ ਆ ਹੈ ਉਹਦਾ।
ਹਾਂ ਮਾੜਾ ਮੋਟਾ ਬਸ, ਹੁਣ ਤਾਂ ਜਮੀ ਉਹੀ ਗੱਲ ਹੈ, ਚਾਹੇ ਦੋ ਕਰਾ ਲਾਂਦਾ ਫਿਰ ਤਾਂ ਉਹੀ ਗੱਲ ਹੈ, ਜਿੰਨਾ ਮਰਜ਼ੀ ਕਰਾ ਲਾਂਦਾ।
ਠੀਕ ਠੀਕ ਆ ਗੱਲ, ਠੀਕ ਆ ਗੱਲ ਆ ਵੀ ਥੋੜਾ ਬਹੁਤਾ ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ।
ਠੀਕ ਹੈ ਕਿ ਨਾ? ਹੁਣ ਤਾਂ ਜਮੀ ਬਸ ਇੱਕ ਪਚਾਸੀ ਚੋਂ।
ਲੈ ਕੇ ਆ ਕੇਰਾਂ ਬਾਈ ਇਹਨੂੰ ਹੋਰ ਤੋਰ ਦੀ ਬਾਹਰਲੇ ਬੰਨੇ ਸੱਜਣੋ, ਕੇਰਾਂ ਤੁਹਾਨੂੰ ਹੋਰ ਤੋਰ ਕੇ ਦਿਖਾ ਦਾਂਗੇ।
ਹਾਂ ਵੀ
ਰੋਕ ਲੱਗਾ ਜੀ। ਲੈ ਲੈ ਸੱਜਣੋ, ਬਾਕੀ ਇੱਥੇ ਤੋਂ ਕਰ ਸਕਦੇ ਹੋ, ਝੋਟੀ ਦਾ ਤੋਰਾ ਤੂਰਾ ਚੈੱਕ ਕਰ ਸਕਦੇ ਹੋ। ਆਰਡਰ ਕੁਆਲਿਟੀ ਜਿੰਨੀ ਕੁ ਚੜਾਈ ਉੱਤੋਂ ਆ ਬਾਡੀ ਦੀ ਓਨੀ ਕਹਿ ਸਕਦੇ ਆ ਵੀ ਲੇਵੇ ਦੀ ਚੜਾਈ ਰੱਖੂਗੀ ਥੱਲੋਂ। ਬਰੀਕ ਆ ਗਈ ਫੁੱਲ ਕਮਾਲ ਆ ਬਾਈ, ਇੱਥੋਂ ਬਹੁਤ ਕਮਾਲ ਦੀ ਆ ਗਈ। ਤੇ ਬਾਈ ਦੁੱਧ ਇਹਨੇ ਕਿੰਨੇ ਕੁ ਮਹੀਨੇ ਦਿੱਤਾ ਗੱਭਣ ਹੋ ਗਏ?
ਦੁੱਧ ਬਾਈ ਸਾਢੇ ਸੱਤ ਸੱਤ ਸਾਢੇ ਸੱਤ ਮਹੀਨਿਆਂ ਦੀ ਆਪ ਤੋਂ ਛੱਡੀ ਹੈਗੀ।
ਠੀਕ ਆ ਗੱਲ, ਸੱਤ ਸਾਢੇ ਸੱਤ ਮਹੀਨਿਆਂ ਦੀ ਬਾਈ ਕਹਿੰਦਾ ਆਪ ਤੋਂ ਛੱਡਣ ਵਾਲਾ ਸਿਸਟਮ ਹੀ ਤੀ, ਉਹ ਕੰਮ ਨਹੀਂ ਹੈਗਾ ਦੀ ਵੀ ਪਹਿਲਾਂ ਹੀ ਭੱਜਣ ਵਾਲਾ।
ਨਾ ਨਾ ਦੁੱਧ ਲੈ ਹੈਗਾ ਦੀ ਉਦੋਂ ਵੀ ਹਲੇ
ਠੀਕ ਆ ਗੱਲ, ਉਦੋਂ ਵੀ ਬਾਈ ਕਹਿੰਦਾ ਪਏ ਮੰਨ ਲਓ ਵੀ ਕੁਛ ਦੁੱਧ ਤੋਂ ਇਹ ਡਰਾਈ ਕੀਤੀ ਆ। ਤੇ ਬਾਕੀ ਚੜਾਈ ਦਿਖਾ ਦੀ ਮੇਰੀ, ਉੱਤੋਂ ਚੜਾਈ ਬਾਹਲੀ ਰੱਖਦੀ ਆ ਤੇ ਓਨੀ ਚੜਾਈ ਇਹ ਕਹਿ ਲਈਏ ਥੱਲੋਂ ਆਰਡਰ ਦੀ ਰੱਖਦੀ ਆ। ਥਣਾਂ ਦੀ ਗਰੰਟੀ ਰਹੂਗੀ ਬਾਈ?
ਵੀ। ਅਰੇ ਹਾਂ ਬਾਈ, ਥਾਣਾ ਥਾਣਾ ਦੀ ਓਕੇ ਹੈ ਜਮੀ, ਕਿਸੇ ਵੀ ਰਾਹ ਦਾ ਕੋਈ ਵੀ ਜਮੀ ਗਰੰਟੀ ਹੈ ਸਾਰੀ ਕਾ ਸੌ ਦੀ।
ਸ਼ਰਲਾ ਛਿੱਟਾ ਵੱਧ ਘੱਟ ਭਾਰ ਬੋਝ ਦੀ ਸੌ ਦੀ ਸੌ। ਹਾਂ ਇਧਰਲੇ ਬੰਨੇ ਕਰ ਦੋ ਆ ਕੇ ਮਾੜਾ ਜਿਹਾ ਤੋਂ, ਕਿਉਂਕਿ ਹਿਲਦੀ ਵੀ ਨਹੀਂ ਇਹ। ਇੱਥੋਂ ਇੱਥੋਂ ਦਿਖਾ ਦੀ ਗਰੀ। ਲੇਵਾ ਕਹਿ ਲਈਏ ਬਾਈ ਗਾਵਾਂ ਨਾਲ ਦਾ ਠੋਸ ਰੱਖੂਗੀ ਜਮਾ, ਤੇ ਉੱਤੋਂ ਚੜਾਈ ਵੀ ਕਮਾਲ ਦੀ ਰੱਖੂ। ਜਿੱਦਾਂ ਦੀ ਉੱਤੋਂ ਚੜਾਈ ਆ ਉਦਾਂ ਦੀ ਕਹਿ ਲਈਏ ਇੱਥੋਂ ਲੇਵੇ ਦੀ ਰੱਖੂ। ਉਹ ਸੁਭਾਅ ਦੀ ਠੰਡੀ ਆ, ਬਸ ਥੋੜਾ ਜਿਹਾ ਉੱਪਰੇ ਕਰਕੇ ਕਰਦੀ ਆ ਨਾ।
ਓਪਰੇ ਕਰਕੇ ਥੋੜ੍ਹਾ ਜਿਹਾ ਬਾਹਰ ਕਰਕੇ ਕੁਛ ਕੈਮਰੇ ਕਰਕੇ
ਠੀਕ ਆ ਗੱਲ, ਸ਼ਰਲੇ ਛਿੱਟੇ ਦੀ, ਥਣ ਵੱਧ ਘੱਟ ਦੀ
ਕੋਈ ਸਾਰੀ ਇੱਕੋ ਸਿਰੇ ਤੋਂ ਸਿਰੇ ਤੱਕ ਜ਼ਿੰਮੇਵਾਰੀ ਹੈਗੀ
ਏ ਟੂ ਜ਼ੈਡ ਕਹਿ ਲਈਏ ਵੀ ਗਾਰੰਟੀ ਵਾਲਾ ਸਿਸਟਮ ਹੀ ਰਹੂਗਾ।
ਬਿਲਕੁਲ।
ਆ ਨੰਬਰ ਬੋਲ ਦਿਓ ਜੀ ਨੰਬਰ। ਹਾਂਜੀ,
ਅਠੱਤਰ ਇੱਕ ਸੌ ਤਰਤਾਲੀ ਸਤਾਸੀ ਸੱਤ ਸੌ ਇੱਕੀ,
ਅਠੱਤਰ ਇੱਕ ਸੌ ਤਰਤਾਲੀ ਸਤਾਸੀ ਸੱਤ ਸੌ ਇੱਕੀ ਬਾਈ ਦਾ ਨੰਬਰ ਆ।
ਸਤਾਸੀ ਸੱਤ ਸੌ ਇੱਕੀ,
ਪਿੰਡ ਰੋੜੇਵਾਲ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।